ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਏ। ਇਹ ਆਮ ਹੀ ਆਪਣੇ ਪੰਜਾਬੀ ਦੇ ਵਿੱਚ ਕਹਾਵਤ ਹੈ, ਪਰ ਦਰਅਸਲ ਦੇ ਵਿੱਚ ਜਿਹੜਾ ਕੱਲ੍ਹ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚੋਂ ਇੱਕ ਜਹਾਜ਼ ਉਡਾਨ ਲਈ ਉੱਡਦਾ ਹੈ, ਉਹ ਲੰਡਨ ਜਾ ਰਿਹਾ ਹੁੰਦਾ, ਜਿਸ ਜਹਾਜ਼ ਦੇ ਵਿੱਚ 242 ਯਾਤਰੀ ਪੂਰੇ, ਯਾਨੀ ਪਾਇਲਟ, ਦੋਵੇਂ ਪਾਇਲਟਾਂ ਦੇ ਸਮੇਤ ਯਾਤਰਾ ਕਰ ਰਹੇ ਸੀ। ਤਾਂ ਉਸ ਤੋਂ ਬਾਅਦ ਹਾਦਸਾ ਕੀ ਵਾਪਰਦਾ ਕਿ ਜਦੋਂ ਉਡਾਨ ਭਰਦਾ, ਦੁਪਹਿਰ ਦਾ ਸਮਾਂ ਹੁੰਦਾ, ਤਾਂ ਉਹਦੀ ਤੁਹਾਨੂੰ ਇੱਕ ਇੱਕ ਅਪਡੇਟ ਦੇਵਾਂਗੇ, ਜਿਹਦੇ ਵਿੱਚ ਉਹਦੇ ਵਿੱਚ ਇੱਕ ਖਾਮੀ ਰਹਿ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਜਦੋਂ ਦੁਪਹਿਰ ਦਾ ਸਮਾਂ ਹੁੰਦਾ ਤਾਂ ਉਦੋਂ ਉਹ ਉਡਾਨ ਭਰਦਾ। ਗਰਮੀ ਦੀ ਵਜ੍ਹਾ ਦੇ ਨਾਲ ਹੋ ਗਿਆ, ਕੀ ਹੋ ਗਿਆ, ਪੂਰੀ ਅਪਡੇਟ ਤੁਹਾਡੇ ਨਾਲ ਅੱਜ ਪੂਰੀ ਸਾਂਝੀ ਕਰਾਂਗੇ ਕਿ ਵਜ੍ਹਾ ਕੀ ਸੀ, ਉਹ ਜਹਾਜ਼ ਕ੍ਰੈਸ਼ ਹੋਣ ਦਾ ਮਤਲਬ ਕੀ ਸੀ। ਤਾਂ ਦੁਪਹਿਰ ਦੇ 1:39 ਮਿੰਟਾਂ ਦੇ ਉੱਤੇ ਉਹ ਉਡਾਨ ਭਰਦਾ, ਲੰਡਨ ਲਈ ਜਾਂਦਾ, ਤਾਂ ਸਿਰਫ 30 ਸਕਿੰਟਾਂ ਦੇ ਵਿੱਚ ਵਿੱਚ ਉਹ ਬਹੁਤ ਵੱਡੇ ਧਮਾਕੇ ਦੇ ਵਿੱਚ ਬਦਲ ਜਾਂਦਾ। ਉਹ ਕਿਸੇ ਬਿਲਡਿੰਗ ਦੇ ਵਿੱਚ ਵੱਜਦਾ ਜਦੋਂ ਜਾ ਕੇ, ਯਾਨੀ ਉਹ ਡਿੱਗ ਜਾਂਦਾ, ਤਾਂ ਉੱਥੇ ਬਹੁਤ ਵੱਡਾ ਧਮਾਕਾ ਹੁੰਦਾ। ਤਾਂ ਫੇਰ ਉਹਦੇ ਵਿੱਚੋਂ ਜਿਹੜੇ ਕਿ 241 ਬੰਦੇ ਮਾਰੇ ਜਾਂਦੇ ਨੇ, ਸਿਰਫ ਇੱਕ ਬੰਦੇ ਦੀ ਬਚਣ ਦੀ ਖਬਰ ਹੈ, ਉਹ ਵੀ ਤੁਹਾਨੂੰ ਮੈਂ ਬੰਦਾ ਦਿਖਾਊਂਗਾ। ਔਰ ਜਿਹੜੀ ਅਹਿਮ ਖਬਰ ਹੈ ਇਹਦੇ ਵਿੱਚ, ਉਹ ਇਹੀ ਹੈ ਕਿ ਵਜ੍ਹਾ ਕੀ ਸੀ ਜਹਾਜ਼ ਡਿੱਗਣ ਦੀ, ਕਿਉਂਕਿ 242 ਬੰਦਿਆਂ ਦੀ ਮੌਤ ਹੋ ਜਾਣੀ, ਸੌਰੀ, 41 ਬੰਦਿਆਂ ਦੀ ਮੌਤ ਹੋ ਜਾਣੀ, ਔਰ ਉਸ ਤੋਂ ਬਾਅਦ ਇੱਕ ਸੀਟ ਦੇ ਉੱਤੇ ਬਹਿੰਦਾ ਬੰਦਾ, ਉਹ ਸੀਟ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਯਾਤਰੀ ਸੀਟ ਨੰਬਰ 11A ਤੇ ਯਾਤਰਾ ਕਰ ਰਿਹਾ ਸੀ, ਤਾਂ ਉਹਨਾਂ ਨੂੰ ਇਲਾਜ ਦੇ ਲਈ ਵੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਕਿਉਂਕਿ ਉਹਦੀ ਸਥਿਤੀ ਬਹੁਤ ਸਾਰੀ ਗੰਭੀਰ ਸੀ। ਵੈਸੇ ਉਹ ਆਪਣੇ ਪੈਰਾਂ ਦੇ ਉੱਤੇ ਚੱਲ ਕੇ ਹਸਪੀਟਲ ਦੇ ਵਿੱਚ ਪਹੁੰਚਿਆ। ਤਾਂ ਦੇਖੋ ਵੀ ਹਾਦਸਾ ਬੜਾ ਹੈਰਾਨ ਕਰ ਦੇਣ ਵਾਲਾ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਵੀ ਦਿਖਾਊਂਗਾ, ਜਿਹਦੇ ਵਿੱਚ ਓਰੀਜਨਲ ਵੀਡੀਓ ਕੈਦ ਹੋ ਗਿਆ ਉਸ ਕੈਮਰੇ ਨੇ, ਯਾਨੀ ਕਿਸੇ ਨੇ ਆਪਣੇ ਕੈਮਰੇ ਦੇ ਨਾਲ ਉਹ ਵੀਡੀਓ ਰਿਕਾਰਡ ਕੀਤੀ ਹੈ। ਉਹਦੇ ਵਿੱਚ ਇਹ ਧਮਾਕੇ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ, ਜਦੋਂ ਕਿ ਜਹਾਜ਼ ਪਹਿਲਾਂ ਚੜ੍ਹਦਾ ਰਨਵੇ ਦੇ ਉੱਤੋਂ, ਤਾਂ ਉਸ ਤੋਂ ਬਾਅਦ ਕਿਹਾ ਤਾਂ ਇਹ ਵੀ ਜਾ ਰਿਹਾ ਕਿ ਥੋੜ੍ਹੀ ਦੂਰ ਯਾਨੀ ਉਹਨੂੰ ਭਜਾ ਕੇ ਉਹਨੂੰ ਉੱਤੇ ਨੂੰ ਚੜ੍ਹਾਇਆ ਗਿਆ। ਇਸ ਕਰਕੇ ਕਹਿੰਦੇ ਇਹਦੀ ਕੋਈ ਖਾਮੀ ਇਹ ਵੀ ਦੱਸੀ ਜਾ ਰਹੀ ਹੈ। ਔਰ ਦੂਜੀ ਥਿਉਰੀ ਹੈ ਜਿਹੜੀ ਬਹੁਤ ਵੱਡੀ, ਉਹ ਥਿਉਰੀ ਹੈ, ਜਿਹੜਾ ਪਿਛਲਾ ਹਿੱਸਾ ਹੁੰਦਾ ਜਹਾਜ਼ ਦਾ, ਉਹਦੇ ਵਿੱਚ ਇੱਕ ਬਲੈਕ ਬਾਕਸ ਲਗਾਇਆ ਜਾਂਦਾ, ਜਿਹਦੇ ਵਿੱਚ ਇੱਕ ਇੱਕ ਡੇਟਾ ਕੈਦ ਹੁੰਦਾ ਕਿ ਇਹ ਜਹਾਜ਼ ਦੇ ਅੰਦਰ ਕਿਹੜੀ ਕਿਹੜੀ ਗਤੀਵਿਧੀ ਚੱਲ ਰਹੀ ਹੈ, ਪਾਇਲਟ, ਬਾਕੀ ਯਾਤਰੀਆਂ ਦੀ ਆਵਾਜ਼ ਤੱਕ ਕੈਚ, ਯਾਨੀ ਉਹਦੇ ਵਿੱਚ ਫਿਊਲ ਹੁੰਦਾ, 1 ਲੱਖ ਲੀਟਰ ਤੋਂ ਵੱਧ ਉਹਦੇ ਵਿੱਚ ਤੇਲ ਹੁੰਦਾ, ਤਾਂ ਉਸ ਤੇਲ ਦੀ ਵਜ੍ਹਾ ਦੇ ਨਾਲ ਇੱਕ ਬਹੁਤ ਵੱਡਾ ਵਿਸ਼ਾਲ ਧਮਾਕੇ ਦੇ ਵਿੱਚ ਬਦਲ ਜਾਂਦਾ ਹੈ। ਤਾਂ 241 ਬੰਦਿਆਂ ਦੀ ਤਾਂ ਮੌਤ ਹੋ ਗਈ ਹੈ, ਇੱਕ ਬੰਦਾ ਬਚ ਗਿਆ। ਪਰ ਵਜ੍ਹਾ ਕੀ ਹੈ ਵੀ ਜਿਹੜੇ ਵਜ੍ਹਾ ਦੇ ਨਾਲ ਉਹ ਜਹਾਜ਼ ਕ੍ਰੈਸ਼ ਕੀਤਾ ਹੈ? ਵਜ੍ਹਾ ਇਹ ਹੈ ਵੀ ਜਿਹੜੇ ਦੋ ਯਾਤਰੀਆਂ ਨੇ ਇੱਕ ਵੀਡੀਓ ਬਣਾਇਆ ਅੰਦਰੋਂ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਪਹਿਲਾਂ ਮੈਂ ਤੁਹਾਨੂੰ ਓਰੀਜਨਲ ਵੀਡੀਓ ਦਿਖਾਊਂਗਾ ਇਹਦਾ ਕਿ ਜਿਹੜਾ ਕਿਸੇ ਵਿਅਕਤੀ ਨੇ ਰਿਕਾਰਡ ਕਰ ਲਿਆ ਸੀ, ਕਿਉਂਕਿ ਇਹ ਆਮ ਬਿਲਡਿੰਗਾਂ ਦੇ ਉੱਤੇ ਯਾਨੀ ਘਰਾਂ ਦੇ ਵਿੱਚ ਡਿੱਗਿਆ ਤਾਂ ਉਹਨੂੰ ਕਿਸੇ ਬੰਦੇ ਨੇ ਜਦੋਂ ਡਿੱਗਦਾ ਜਹਾਜ਼ ਉਦੋਂ ਰਿਕਾਰਡ ਕੀਤਾ, ਉਸ ਧਮਾਕੇ ਦੀ ਆਵਾਜ਼ ਇਸ ਦੇ ਵਿੱਚ ਸੁਣਾਈ ਦਿੰਦੀ ਆ। ਸਭ ਵੀਡੀਓ ਤੁਹਾਨੂੰ ਪਹਿਲਾਂ ਦਿਖਾਵਾਂਗੇ, ਉਸ ਤੋਂ ਬਾਅਦ ਉਹ ਵੀਡੀਓ ਦਿਖਾਊਂਗਾ ਜਿਹੜਾ ਇਸ ਜਹਾਜ਼ ਦੇ ਅੰਦਰੋਂ ਰਿਕਾਰਡ ਕੀਤਾ ਗਿਆ। ਜਹਾਜ਼ ਬਿਲਕੁਲ ਖਟਾਰਾ ਸੀ, ਇਹ ਵੀ ਤੁਹਾਨੂੰ ਦਿਖਾਵਾਂਗੇ, ਤੇ ਅਮਰੀਕਾ ਦਾ ਦਿੱਤਾ ਗਿਆ ਜਹਾਜ਼ ਸੀ। ਕੀ ਉਹਨਾਂ ਨੇ ਆਪਣੇ ਨਾਲ ਕੋਈ ਬਹਿਸਬਾਰੀ ਕੱਢੀ ਹੈ, ਇਹ ਵੀ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖੋ। ਧਮਾਕੇ ਦੀ ਆਵਾਜ਼ ਉਹਦੇ ਵਿੱਚ ਸਾਫ਼ ਸੁਣਾਈ ਦਿੰਦੀ ਹੈ। ਤਾਂ ਇੱਕ ਵਜ੍ਹਾ ਇਹਦੀ ਹੋਰ ਵੀ ਹੈ, ਕਿਉਂਕਿ ਅਮਰੀਕਾ ਦੀ ਬੋਇੰਗ ਕੰਪਨੀ ਨੇ ਇਹ ਬਣਾਇਆ ਗਿਆ ਸੀ। 11 ਸਾਲ ਪੁਰਾਣਾ ਜਹਾਜ਼ ਹੈ ਇਹ। ਔਰ ਦੂਜੀ ਖਬਰ ਇਸ ਤੋਂ ਵੀ ਹਿਲਾ ਦੇਣ ਵਾਲੀ ਹੈ, ਜਿਹੜੀ ਕਿ ਇਹਦਾ ਗੱਲ ਨੂੰ ਸਾਬਤ ਕਰਦੀ ਹੈ ਕਿ ਭਾਈ ਇਹ ਜਹਾਜ਼ ਬਿਲਕੁਲ ਨਿਕੰਮਾ ਤੇ ਨਖਿੱਧਾ ਹੋ ਚੁੱਕਿਆ ਸੀ। ਇਹ ਵਜ੍ਹਾ ਕਿਹੜੇ ਲੋਕਾਂ ਦੀ ਬਣੀ ਹੈ, ਕਿਉਂ ਇਹਨੂੰ ਇੰਨੀ ਅਨੁਮਤੀ ਦਿੱਤੀ ਗਈ ਹੈ ਕਿ ਤੁਸੀਂ 242 ਯਾਤਰੀਆਂ ਨੂੰ ਲੈ ਕੇ ਉਡਾਨ ਭਰਦੇ ਹੋ ਲੰਡਨ ਦੇ ਲਈ, ਤਾਂ ਉਸ ਤੋਂ ਬਾਅਦ ਉਹ ਕ੍ਰੈਸ਼ ਹੋ ਜਾਂਦਾ। 241 ਬੰਦਿਆਂ ਦੀ ਤਾਂ ਮੌਤ ਹੀ ਹੋ ਚੁੱਕੀ ਹੈ, ਸਿਰਫ ਇੱਕ ਬੰਦਾ ਬਚਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਜਿਹੜੀ ਇਹ ਵਜ੍ਹਾ ਹੈਗੀ, ਜਹਾਜ਼ ਨੂੰ ਕ੍ਰੈਸ਼ ਹੋਣ ਦਾ ਪਹਿਲਾ ਨਿਸ਼ਾਨਾ ਇੱਥੋਂ ਸਾਬਤ ਹੁੰਦਾ ਹੈ। ਬਾਕੀ ਜਿਹੜਾ ਬਲੈਕ ਬਾਕਸ ਪਿਛਲੇ ਹਿੱਸੇ ਦੇ ਵਿੱਚ ਲੱਗਿਆ ਹੁੰਦਾ ਜਹਾਜ਼ ਦੇ, ਉਹਦੇ ਵਿੱਚ ਪੂਰਾ ਡੇਟਾ ਹਲੇ ਨਿਕਲ ਕੇ ਆਉਣਾ ਬਾਕੀ ਹੈ। ਪਰ ਜਿਹੜੀ ਇਹ ਖਬਰ ਹੈ, ਇਹ ਸਾਬਤ ਕਰ ਰਹੀ ਹੈ ਕਿ ਜਹਾਜ਼ ਨਿਕੰਮਾ ਸੀ, ਇਸ ਕਰਕੇ ਇੰਨੇ ਲੋਕਾਂ ਦੀ ਮੌਤ ਹੋਈ ਹੈ। ਤਾਂ ਦੇਖੋ ਜਰਾ ਧਿਆਨ ਦੇ ਨਾਲ ਇਹਨੂੰ ਦੇਖਣਾ ਵੀ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਵਜ੍ਹਾ ਕੀ ਸੀ ਇੰਨੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਗੱਲ ਨੇ ਪੂਰਾ ਦੇਸ਼ ਡਰਾ ਦਿੱਤਾ ਹੈ। ਦੇਖੋ, ਇਹ ਜਹਾਜ਼ ਦੇ ਅੰਦਰ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਕੋਈ ਏਸੀ ਨਹੀਂ ਚੱਲਦਾ, ਕੋਈ ਲਾਈਟ ਨਹੀਂ ਚੱਲ ਰਹੀ ਇਹਦੇ ਵਿੱਚ। ਦੇਖੋ।
And as usual, your TV screens are also not working. Neither this button for calling the cabin.
ਇਹ ਬਟਨ ਕੰਮ ਨਹੀਂ ਕਰ ਰਿਹਾ। ਯਾਨੀ ਜਹਾਜ਼ ਦੇ ਵਿੱਚ ਬੈਠੇ ਯਾਤਰੀਆਂ ਨੇ ਇੱਕ ਵੀਡੀਓ ਰਿਕਾਰਡ ਕੀਤਾ, ਨਾ ਹੀ ਉਹਦਾ ਕੋਈ ਰਿਮੋਟ ਕੰਮ ਕਰਦਾ, ਨਾ ਹੀ ਕਹਿੰਦੇ ਉਹਦਾ ਏਸੀ ਕੰਮ ਕਰਦਾ ਸੀ, ਔਰ ਨਾ ਹੀ ਉਹਦੇ ਵਿੱਚ ਕੋਈ ਪੱਖਾ ਲੱਗਿਆ ਸੀ, ਔਰ ਨਾ ਹੀ ਉਹਦੇ ਵਿੱਚ ਕੋਈ ਲਾਈਟਿੰਗ ਦੀ ਸੁਵਿਧਾ ਸੀ। ਯਾਨੀ ਕਹਿੰਦੇ ਇੰਨਾ ਖਟਾਰਾ ਹੋ ਚੁੱਕਿਆ ਸੀ। ਯਾਤਰੀਆਂ ਨੂੰ ਦੇਖੋ ਕਿੰਨੀ ਗਰਮੀ ਪੈਂਦੀ ਹੈ, ਯਾਤਰੀ ਏਸੀ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਬੋਲ ਵੀ ਰਹੇ ਨੇ, ਔਰ ਦੂਜੇ ਪਾਸੇ ਉਹ ਪੱਖਾ ਵੀ ਦੇਖ ਰਹੇ ਨੇ, ਕੋਈ ਪੱਖਾ ਵੀ ਨਹੀਂ ਛੋਟਾ ਮੋਟਾ ਲੱਗਿਆ ਜਿਹੜੇ ਕਿ ਆਮ ਹੁੰਦੇ ਨੇ। ਔਰ ਦੂਜੇ ਪਾਸੇ ਉਹਦੇ ਵਿੱਚ ਲਾਈਟ ਜਗਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹਦੇ ਵਿੱਚ ਬਹੁਤ ਸਾਰਾ ਹਨੇਰਾ ਹੋ ਜਾਂਦਾ ਹੈ, ਤਾਂ ਉਹ ਵਿੱਚ ਕਹਿ ਵੀ ਰਹੇ ਨੇ ਉਹਨਾਂ ਦਾ ਰਿਮੋਟ ਸਿਸਟਮ ਯਾਨੀ ਕਿ ਬੰਦ ਹੋ ਚੁੱਕਿਆ ਸੀ, ਉਹ ਕੰਮ ਨਹੀਂ ਕਰ ਰਿਹਾ। ਤਾਂ ਇਸ ਗੱਲ ਤੋਂ ਅੰਦਾਜ਼ਾ ਲੱਗਦਾ ਕਿ ਕਿੰਨਾ ਖਟਾਰਾ ਹੋ ਚੁੱਕਿਆ ਸੀ। ਦਰਅਸਲ ਦੇ ਵਿੱਚ ਇਹਦੀ ਮਿਆਦ 20 ਸਾਲ ਤੱਕ ਦੀ ਹੁੰਦੀ ਹੈ, ਜਿਹੜਾ ਕਿ ਇਹ ਜਹਾਜ਼ ਬਣਾਇਆ ਗਿਆ ਸੀ। ਇਹ ਬੋਇੰਗ ਕੰਪਨੀ ਦਾ, ਜਿਹੜੀ ਕਿ ਅਮਰੀਕਾ ਦੇਸ਼ ਦੀ ਕੰਪਨੀ ਹੈ। ਕੀ ਇਹਦੇ ਵਿੱਚ ਕੋਈ ਵਿਦੇਸ਼ੀ ਸਾਜ਼ਿਸ਼ ਹੈ ਜਾਂ ਫਿਰ ਆਪਣੇ ਹੀ ਮੁਲਕ ਦੇ ਵਿੱਚੋਂ ਕਿਸੇ ਨੇ ਸਾਜ਼ਿਸ਼ ਚੱਲੀ, ਆਪਣੇ ਹੀ ਦੇਸ਼ ਦਾ ਇੱਕ ਬਹੁਤ ਵੱਡਾ ਮੰਤਰੀ ਵੀ ਮਾਰਿਆ ਗਿਆ? ਔਰ ਦੂਜੇ ਪਾਸੇ ਜਿਹੜਾ ਕਿ ਪਿਛਲੇ ਹਿੱਸੇ ਦੇ ਵਿੱਚ ਬਲੈਕ ਬਾਕਸ ਲੱਗਿਆ ਹੁੰਦਾ, ਉਹਦੇ ਵਿੱਚ ਹੁਣ ਪੂਰਾ ਡੇਟਾ ਨਿਕਲ ਕੇ ਆਉਣਾ ਹਲੇ ਬਾਕੀ ਹੈ। ਔਰ ਜਿਹੜਾ ਇਹ ਜਹਾਜ਼ ਡਿੱਗਿਆ, ਇਹ ਡਿੱਗਿਆ ਕਿੱਥੇ ਸੀ? ਇਹ ਡਿੱਗਿਆ ਸੀ ਜਿਹੜੀ ਕਿ ਇੱਕ ਬਿਲਡਿੰਗ ਸੀ, ਉਸ ਬਿਲਡਿੰਗ ਦੇ ਵਿੱਚ ਇੱਕ ਹਸਪੀਟਲ ਬਣਿਆ ਹੋਇਆ ਸੀ ਔਰ ਅੱਧਾ ਜਹਾਜ਼ ਇਸ ਪਾਸੇ ਨੂੰ ਨਿਕਲ ਆਉਂਦਾ ਬਿਲਡਿੰਗ ਦੇ ਔਰ ਅੱਧਾ ਜਹਾਜ਼ ਪਿੱਛੇ ਨੂੰ ਰਹਿ ਜਾਂਦਾ, ਯਾਨੀ ਬਿਲਡਿੰਗ ਦੇ ਆਰ-ਪਾਰ ਹੋ ਜਾਂਦਾ ਇਹ ਪੂਰਾ ਜਹਾਜ਼। ਔਰ ਉਸ ਬਿਲਡਿੰਗ ਦੇ ਵਿੱਚ ਬਹੁਤ ਸਾਰੇ ਡਾਕਟਰ ਸੀ, ਬਹੁਤ ਸਾਰੇ ਮਰੀਜ਼ ਸੀਗੇ, ਜਿਨ੍ਹਾਂ ਦੀ ਕਿ ਮੌਤ ਹੋ ਚੁੱਕੀ ਹੈ। ਬਹੁਤ ਸਾਰੇ ਡਾਕਟਰਾਂ ਦੀ ਮੌਤ ਦੱਸੀ ਜਾ ਰਹੀ ਹੈ, 10 ਤੋਂ ਵੱਧ ਡਾਕਟਰਾਂ ਦੀ ਕਹਿੰਦੇ ਇਹਦੇ ਵਿੱਚ ਮੌਤ ਵੀ ਹੋ ਗਈ ਹੈ। ਤਾਂ ਬਹੁਤ ਵੱਡਾ ਹਾਦਸਾ ਇਹ ਜਿਹੜਾ ਹਿੰਦੁਸਤਾਨ ਦੇ ਵਿੱਚ ਵਾਪਰਿਆ। ਇਹਦੇ ਪਿੱਛੇ ਦੀ ਪੂਰੀ ਕਹਾਣੀ ਹੈ ਜਿਹੜੀ, ਬਹੁਤ ਸਾਰੀਆਂ ਥਿਉਰੀਆਂ ਕਹਿ ਰਹੇ ਨੇ ਲੋਕ ਕਿ ਭਈ ਇਹਦੀ ਵਜ੍ਹਾ ਦੇ ਨਾਲ ਹੋ ਗਿਆ, ਗਰਮੀ ਦੀ ਵਜ੍ਹਾ ਦੇ ਨਾਲ ਹੋ ਗਿਆ। ਗਰਮੀ ਦਾ ਜਿਹੜਾ ਟੈਂਪਰੇਚਰ ਸੀ, ਉਹ ਜਹਾਜ਼ ਜਿਹੜੇ ਟੈਂਪਰੇਚਰ ਨੂੰ ਸਹਿ ਸਕਦਾ ਹੁੰਦਾ, ਬਿਲਕੁਲ ਸਾਮਾਨਿਆ ਸੀ। ਇਹ ਗਲਤੀ ਕਿੱਥੇ ਹੋਈ ਹੈ? ਉਹ ਤਾਂ ਬਲੈਕ ਬਾਕਸ ਆ ਜਿਹੜਾ, ਉਹਦੇ ਵਿੱਚ ਪੂਰਾ ਡੇਟਾ ਕੈਦ ਹੁੰਦਾ। ਚਾਹੇ ਜਹਾਜ਼ ਪਾਣੀ 'ਚ ਕ੍ਰੈਸ਼ ਕਰਦਾ, ਚਾਹੇ ਜ਼ਮੀਨ ਤੇ ਕਰਦਾ, ਉਹ ਜਹਾਜ਼ ਦਾ ਹਿੱਸਾ ਜਿਹੜਾ, ਉਹਨੂੰ ਨਾ ਤਾਂ ਅੱਗ ਲੱਗਦੀ ਹੁੰਦੀ ਹੈ ਤੇ ਨਾ ਹੀ ਉਹ ਟੁੱਟਦਾ ਹੁੰਦਾ। ਇਸ ਕਰਕੇ ਬਲੈਕ ਬਾਕਸ ਕੱਢ ਕੇ ਜਦੋਂ ਹੁਣ ਉਹਦੀ ਪੂਰੀ ਡਿਟੇਲ ਕੱਢੀ ਜਾਊਗੀ, ਉਸ ਤੋਂ ਬਾਅਦ ਇਸ ਗੱਲ ਨੂੰ ਸਾਹਮਣੇ ਲਿਆਂਦਾ ਜਾਊਗਾ ਕਿ ਇਹਦੇ ਪਿੱਛੇ ਸਾਜ਼ਿਸ਼ ਕੀ ਹੈ, ਕਿਉਂਕਿ ਉਹਦੇ ਵਿੱਚ ਸਾਰਾ ਡੇਟਾ ਉਹ ਰਿਕਾਰਡ ਕਰਦਾ ਹੁੰਦਾ ਆਲਰੇਡੀ, ਸਾਰੀ ਗੱਲਬਾਤ ਉਹਦੇ ਵਿੱਚ, ਸਾਰੀ ਗਤੀਵਿਧੀ ਰਿਕਾਰਡ ਹੋ ਜਾਂਦੀ ਹੈ। ਤਾਂ ਹੁਣ ਮੈਂ ਜਿੰਨੇ ਵੀ ਸਾਡੇ ਇਸ ਦੇਸ਼ ਵਾਸੀਆਂ ਨੂੰ ਇਸ ਗੱਲ ਦੇ ਨਾਲ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਅਸੀਂ ਭਾਵੇਂ ਪੰਜਾਬ ਵਾਸੀ ਆ, ਪਰ ਸਾਡੇ ਦੇਸ਼ ਦੇ ਵਿੱਚ ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਉਹਤੇ ਗੱਲ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਮਾਨਵ ਹੱਤਿਆ ਹੋਈ ਹੈ, ਹੱਤਿਆ ਹੀ ਕਹਿ ਸਕਦੇ ਹਾਂ, ਕਿਉਂਕਿ ਉਹਦੇ ਉੱਤੇ ਕੋਈ ਟੈਕਨੀਕਲ ਪ੍ਰੋਬਲਮ ਜਿਹੜੀ ਆਈ ਹੈ, ਉਹਦੇ ਵਿੱਚ ਜਾਂ ਤਾਂ ਕੋਈ ਧਿਆਨ ਨਹੀਂ ਦਿੱਤਾ ਗਿਆ, ਜਾਂ ਫਿਰ ਉਹ ਜਿਵੇਂ ਖਟਾਰਾ ਉਹਨਾਂ ਦੇ ਯਾਤਰੀਆਂ ਤੋਂ ਪਤਾ ਲੱਗ ਰਿਹਾ ਕਿ ਉਹ ਯਾਤਰੀ ਕਹਿ ਰਹੇ ਨੇ, ਕਹਿੰਦੇ ਨਾ ਤਾਂ ਏਸੀ ਚੱਲਦਾ, ਨਾ ਹੀ ਇੱਥੇ ਕੋਈ ਲਾਈਟ ਚੱਲਦੀ ਆ। ਬਹੁਤ ਸਾਰੀ ਯਾਨੀ ਇਸ ਤੋਂ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਸਾਡੇ ਦੇਸ਼ ਵਾਸੀ ਜਾਂ ਕੋਈ ਹੋਰ ਭੈਣ ਭਰਾ ਕਿਸੇ ਸਟੇਟ ਦੇ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।